ਦੋਸਤੋ, ਬਹੁਤ ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਸ਼ਹਿਰ ਵਿੱਚ ਇੱਕ ਮੁਸਲਮਾਨ ਫਕੀਰ ਰਹਿੰਦਾ ਸੀ। ਉਸ ਨੂੰ ਜੋ ਵੀ ਭੀਖ ਮਿਲਦੀ, ਉਹ ਲੋੜਵੰਦਾਂ ਵਿੱਚ ਜਾ ਕੇ ਵੰਡ ਦਿੰਦਾ ਅਤੇ ਆਪ ਰੁੱਖੀ-ਸੁੱਖੀ ਖਾ ਕੇ ਗੁਜ਼ਾਰਾ ਕਰ ਲੈਂਦਾ। ਇੱਕ ਵਾਰ ਉਹ ਇੱਕ ਰਸਤੇ ਵਿੱਚੋਂ ਲੰਘ ਰਿਹਾ ਸੀ, ਜਦੋਂ ਉਸ ਦੀ ਨਜ਼ਰ ਦੋ ਬੱਚਿਆਂ ਤੇ ਉਹਨਾਂ ਦੀ ਮਾਂ ਉੱਤੇ ਪਈ, ਜੋ ਦੁਪਹਿਰ ਦੀ ਤੱਤੀ ਧੁੱਪ ਵਿੱਚ ਬੈਠੇ ਸੀ। ਨਾਲ ਹੀ ਉਹਨਾਂ ਦੀ ਝੁੱਗੀ ਵੀ ਪੂਰੀ ਤਰ੍ਹਾਂ ਢਹਿ ਚੁੱਕੀ ਸੀ। ਫਕੀਰ ਨੇ ਜਾ ਕੇ ਬੱਚਿਆਂ ਤੋਂ ਪੁੱਛਿਆ, "ਤੁਹਾਡਾ ਘਰ ਕਿਵੇਂ ਟੁੱਟਿਆ?" ਬੱਚਿਆਂ ਨੇ ਦੱਸਿਆ, "ਦੋ ਦਿਨ ਪਹਿਲਾਂ ਮੀਂਹ ਅਤੇ ਤੂਫਾਨ ਆਇਆ, ਜਿਸ ਕਾਰਨ ਸਾਡਾ ਘਰ ਟੁੱਟ ਗਿਆ। ਹੁਣ ਅਸੀਂ ਇਸ ਤਰ੍ਹਾਂ ਧੁੱਪ ਵਿੱਚ ਬੈਠੇ ਰਹਿੰਦੇ ਹਾਂ। ਸਾਡੀ ਮਦਦ ਕੋਈ ਨਹੀਂ ਕਰਦਾ। ਕਾਸ਼ ਕੋਈ ਅੱਲਾ ਦਾ ਬੰਦਾ ਆਵੇ ਜੋ ਸਾਡੀ ਮਦਦ ਕਰੇ ਤੇ ਸਾਨੂੰ ਇਹ ਘਰ ਬਣਵਾ ਕੇ ਦੇਵੇ, ਤਾਂ ਜੋ ਅਸੀਂ ਗੁਜ਼ਾਰਾ ਕਰ ਸਕੀਏ।" ਨਾਲ ਹੀ ਬੱਚਿਆਂ ਦੀ ਮਾਂ ਵੀ ਬੈਠੀ ਸੀ। ਉਹ ਵੀ ਰੋਣ ਲੱਗੀ ਅਤੇ ਕਹਿਣ ਲੱਗੀ, "ਇਹਨਾਂ ਦਾ ਪਿਤਾ ਵੀ ਮਰ ਚੁੱਕਿਆ ਹੈ। ਮੈਂ ਅਤੇ ਬੱਚੇ ਇਸ ਝੁੱਗੀ ਵਿੱਚ ਗੁਜ਼ਾਰਾ ਕਰ ਰਹੇ ਸੀ, ਪਰ ਇਸ ਤੂਫਾਨ ਕਾਰਨ ਇਹ ਵੀ ਟੁੱਟ ਗਈ। ਮੈਂ ਕਈ ਲੋਕਾਂ ਤੋਂ ਮਦਦ ਮੰਗੀ, ਪਰ ਕਿਸੇ ਨੇ ਸਾਡੀ ਮਦਦ ਨਾ ਕੀਤੀ।" ਫਕੀਰ ਨੇ ਉਹਨਾਂ ਦੀ ਦੁੱਖ ਭਰੀ ਕਹਾਣੀ ਸੁਣੀ ਤਾਂ ਉਸ ਦਾ ਦਿਲ ਬੇਚੈਨ ਹੋ ਗਿਆ। ਜੋ ਉਸ ਦੇ ਵੱਸ ਵਿੱਚ ਹੁੰਦਾ ਤਾਂ ਉਹ ਉਸ ਵੇਲੇ ਉਹਨਾਂ ਨੂੰ ਪੈਸੇ ਦੇ ਕੇ ਝੁੱਗੀ ਬਣਵਾ ਦਿੰਦਾ, ਪਰ ਉਹ ਤਾਂ ਇੱਕ ਖੁਦ ਫਕੀਰ ਸੀ ਜੋ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ। ਉਸ ਵਿੱਚ ਇਨਸਾਨੀਅਤ ਦਾ ਦਰਦ ਤਾਂ ਸੀ। ਉਸ ਨੇ ਦਿਲ ਹੀ ਦਿਲ ਵਿੱਚ ਫੈਸਲਾ ਕਰ ਲਿਆ ਕਿ ਮੈਂ ਇਹਨਾਂ ਦਾ ਘਰ ਜ਼ਰੂਰ ਬਣਵਾਵਾਂਗਾ। ਪਰ ਇੱਕ ਹਕੀਕਤ ਇਹ ਵੀ ਸੀ ਕਿ ਉਹ ਫਕੀਰ ਸੀ। ਸਾਰਾ ਦਿਨ ਭੀਖ ਮੰਗਣ ਤੋਂ ਬਾਅਦ ਉਸ ਨੂੰ ਥੋੜ੍ਹੇ ਜਿਹੇ ਪੈਸੇ ਮਿਲਦੇ, ਜਿਨ੍ਹਾਂ ਨਾਲ ਉਹ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰਦਾ ਸੀ। ਫਿਰ ਉਸ ਨੇ ਸੋਚਿਆ ਕਿ ਮੈਂ ਅਮੀਰ ਲੋਕਾਂ ਕੋਲ ਜਾ ਕੇ ਮਦਦ ਮੰਗਾਂਗਾ। ਇਸ ਤਰ੍ਹਾਂ ਫਕੀਰ ਅਮੀਰ ਲੋਕਾਂ ਕੋਲ ਜਾ ਕੇ ਮਦਦ ਮੰਗਣ ਲੱਗਾ, ਪਰ ਉਹਨਾਂ ਨੇ ਵੀ ਉਸ ਨੂੰ ਸਿਰਫ ਥੋੜ੍ਹੀ ਜਿਹੀ ਭੀਖ ਦਿੱਤੀ, ਜਿਸ ਨਾਲ ਉਸ ਦਾ ਗੁਜ਼ਾਰਾ ਹੋ ਸਕਦਾ ਸੀ। ਫਿਰ ਕੁਝ ਸੋਚ ਕੇ ਫਕੀਰ ਨੇ ਫੈਸਲਾ ਕੀਤਾ ਕਿ ਮੈਂ ਕੁਝ ਉਧਾਰ ਲੈ ਲਵਾਂਗਾ। ਉਹ ਵਪਾਰੀਆਂ ਤੇ ਵੱਡੇ-ਵੱਡੇ ਲੋਕਾਂ ਕੋਲ ਜਾ ਕੇ ਕਹਿਣ ਲੱਗਾ, "ਮੈਨੂੰ ਉਧਾਰ ਦੇ ਤੌਰ 'ਤੇ ਕੁਝ ਪੈਸੇ ਦੇ ਦਿਓ, ਮੈਂ ਪੈਸਾ-ਪੈਸਾ ਕਰਕੇ ਤੁਹਾਡੇ ਪੈਸੇ ਵਾਪਸ ਕਰ ਦਿਆਂਗਾ।" ਇਸ ਤਰ੍ਹਾਂ ਉਸ ਨੂੰ ਕੁਝ ਰਕਮ ਮਿਲ ਗਈ, ਜਿਸ ਨਾਲ ਉਹ ਆਰਾਮ ਨਾਲ ਬੱਚਿਆਂ ਲਈ ਘਰ ਬਣਵਾ ਸਕਦਾ ਸੀ। ਫਕੀਰ ਉਹ ਰਕਮ ਲੈ ਕੇ ਸਿੱਧਾ ਬੱਚਿਆਂ ਕੋਲ ਗਿਆ। ਕੁਝ ਸਮੇਂ ਵਿੱਚ ਹੀ ਫਕੀਰ ਨੇ ਮਜ਼ਦੂਰ ਲਗਵਾ ਕੇ ਉਹਨਾਂ ਦਾ ਨਵਾਂ ਘਰ ਬਣਵਾ ਦਿੱਤਾ। ਬੱਚੇ ਉਸ ਨੂੰ ਦੁਆਵਾਂ ਦੇਣ ਲੱਗੇ ਅਤੇ ਕਹਿਣ ਲੱਗੇ, "ਤੁਹਾਡੇ ਵਰਗੇ ਚੰਗੇ ਇਨਸਾਨ ਦੀ ਵਜ੍ਹਾ ਨਾਲ ਅੱਜ ਅਸੀਂ ਆਪਣਾ ਸਿਰ ਢੱਕ ਸਕਦੇ ਹਾਂ।" ਫਕੀਰ ਉਹਨਾਂ ਦਾ ਘਰ ਬਣਵਾ ਕੇ ਵਾਪਿਸ ਚਲਾ ਗਿਆ। ਕੁਝ ਦਿਨ ਬੀਤੇ ਅਤੇ ਅਚਾਨਕ ਫਕੀਰ ਬਿਮਾਰ ਪੈ ਗਿਆ। ਉਹ ਇੰਨਾ ਬਿਮਾਰ ਹੋਇਆ ਕਿ ਚੱਲਣ ਫਿਰਨ ਤੋਂ ਵੀ ਵਾਂਝਾ ਹੋ ਗਿਆ। ਜਿਨ੍ਹਾਂ ਦੀ ਉਹ ਮਦਦ ਕਰਦਾ ਸੀ, ਉਹ ਸਾਰੇ ਉਸ ਦੀ ਸੰਭਾਲ ਲਈ ਉਸ ਕੋਲ ਆ ਗਏ।
ਉਹਨਾਂ ਨੇ ਦੇਖਿਆ ਕਿ ਫ਼ਕੀਰ ਕਾਫ਼ੀ ਬਿਮਾਰ ਸੀ ਅਤੇ ਆਪਣੀ ਜ਼ਿੰਦਗੀ ਦੇ ਆਖ਼ਰੀ ਪਲ ਜੀ ਰਿਹਾ ਸੀ। ਇੰਨੇ ਵਿੱਚ ਅਮੀਰ ਲੋਕਾਂ ਨੂੰ ਖ਼ਬਰ ਮਿਲੀ ਕਿ ਫ਼ਕੀਰ ਬਿਮਾਰ ਹੋ ਚੁੱਕਿਆ ਅਤੇ ਉਹਨਾਂ ਨੇ ਸੋਚਿਆ ਕਿ ਅਸੀਂ ਫ਼ਕੀਰ ਕੋਲ ਜਾ ਕੇ ਆਪਣੇ ਪੈਸੇ ਵਾਪਸ ਲੈ ਆਈਏ, ਨਹੀਂ ਤਾਂ ਜੇ ਫ਼ਕੀਰ ਮਰ ਗਿਆ ਤਾਂ ਸਾਡੇ ਪੈਸੇ ਡੁੱਬ ਜਾਣਗੇ। ਇਸ ਤਰ੍ਹਾਂ ਉਹ ਫ਼ਕੀਰ ਕੋਲ ਆਪਣੇ ਪੈਸੇ ਵਸੂਲ ਕਰਨ ਲਈ ਆ ਗਏ। ਆ ਕੇ ਉਹਨਾਂ ਨੇ ਦੇਖਿਆ ਕਿ ਫ਼ਕੀਰ ਆਪਣੀ ਜ਼ਿੰਦਗੀ ਦੇ ਚੰਦ ਹੀ ਪਲਾਂ ਵਿੱਚ ਸੀ। ਅਮੀਰ ਲੋਕਾਂ ਨੇ ਫ਼ਕੀਰ ਨੂੰ ਕਿਹਾ, ਜੋ ਪੈਸੇ ਤੁਸੀਂ ਸਾਡੇ ਕੋਲੋਂ ਲਏ ਨੇ, ਉਹ ਵਾਪਸ ਕਰ ਦਿਓ। ਪਰ ਫ਼ਕੀਰ ਕੋਲ ਉਹਨਾਂ ਨੂੰ ਦੇਣ ਲਈ ਕੁਝ ਵੀ ਨਹੀਂ ਸੀ। ਬਜ਼ੁਰਗ ਫ਼ਕੀਰ ਹੌਲੀ-ਹੌਲੀ ਬਰਫ਼ ਵਾਂਗ ਠੰਡਾ ਪੈ ਰਿਹਾ ਸੀ, ਕਿਉਂਕਿ ਉਸ ਕੋਲ ਸਮਾਂ ਬਹੁਤ ਘੱਟ ਬਚਿਆ ਸੀ। ਉਧਾਰ ਪੈਸੇ ਲੈਣ ਵਾਲਿਆਂ ਦੀ ਗਿਣਤੀ ਵੀ ਹੌਲੀ-ਹੌਲੀ ਵਧ ਰਹੀ ਸੀ। ਜਦੋਂ ਵੀ ਉਹ ਵੇਖਦੇ ਕਿ ਫ਼ਕੀਰ ਤਾਂ ਮਰਨ ਵਾਲਾ, ਤਾਂ ਉਹਨਾਂ ਦੇ ਚਿਹਰਿਆਂ 'ਤੇ ਉਦਾਸੀ ਦੇ ਬੱਦਲ ਛਾ ਜਾਂਦੇ ਅਤੇ ਦਿਲ ਹੀ ਦਿਲ ਵਿੱਚ ਉਹ ਬਹੁਤ ਪਛਤਾਉਂਦੇ ਕਿ ਕਾਸ਼ ਅਸੀਂ ਇਸ ਫ਼ਕੀਰ ਨੂੰ ਪੈਸੇ ਨਾ ਹੀ ਦਿੱਤੇ ਹੁੰਦੇ। ਇਹ ਸਾਡੇ ਪੈਸੇ ਦੇਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਰੁਖ਼ਸਤ ਹੋ ਜਾਵੇਗਾ। ਫ਼ਕੀਰ ਨੇ ਉਹਨਾਂ ਨੂੰ ਕਿਹਾ, ਤੁਸੀਂ ਲੋਕ ਘਬਰਾਉਂਦੇ ਕਿਉਂ ਹੋ? ਰੱਬ 'ਤੇ ਭਰੋਸਾ ਰੱਖੋ, ਖ਼ੁਦਾ ਕੋਈ ਨਾ ਕੋਈ ਇੰਤਜ਼ਾਮ ਜ਼ਰੂਰ ਕਰ ਦੇਵੇਗਾ। ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ। ਇਹ ਸੁਣ ਕੇ ਅਮੀਰ ਲੋਕ ਕਹਿਣ ਲੱਗੇ, ਫ਼ਕੀਰ ਤਾਂ ਇਸ ਤਰ੍ਹਾਂ ਕਹਿ ਰਿਹਾ ਹੈ ਜਿਵੇਂ ਰੱਬ ਆਪਣੇ ਫ਼ਰਿਸ਼ਤਿਆਂ ਦੇ ਹੱਥੀਂ ਤਿੰਨ ਸੌ ਦੀਨਾਰ ਭੇਜ ਦੇਵੇਗਾ ਅਤੇ ਕਹੇਗਾ, ਲੈ ਫ਼ਕੀਰਾ, ਇਹ ਸਭ ਦੇ ਪੈਸੇ ਵਾਪਸ ਕਰ ਦੇ। ਇਹ ਕਹਿ ਕੇ ਉਹ ਹੰਕਾਰ ਵਿੱਚ ਹੱਸਣ ਲੱਗੇ। ਫ਼ਕੀਰ ਨੇ ਉਹਨਾਂ ਨੂੰ ਜਵਾਬ ਦਿੱਤਾ, ਅੱਲ੍ਹਾ ਪਾਕ 'ਤੇ ਭਰੋਸਾ ਨਹੀਂ ਹੈ? ਤੁਹਾਨੂੰ ਰੱਬ 'ਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ। ਉਹ ਆਪਣੇ ਪਿਆਰੇ ਨੂੰ ਨਿਰਾਸ਼ ਨਹੀਂ ਕਰਦਾ। ਦੇਖਣਾ, ਤੁਹਾਡੇ ਪੈਸਿਆਂ ਦਾ ਇੰਤਜ਼ਾਮ ਜ਼ਰੂਰ ਹੋਵੇਗਾ, ਤੁਸੀਂ ਨਿਰਾਸ਼ ਨਾ ਹੋਵੋ। ਇਸੇ ਦੌਰਾਨ ਬਾਹਰੋਂ ਇੱਕ ਬੱਚੇ ਦੀ ਆਵਾਜ਼ ਆਈ ਜੋ ਹਲਵਾ ਪੂਰੀ ਵੇਚ ਰਿਹਾ ਸੀ। ਜਿਵੇਂ ਹੀ ਫ਼ਕੀਰ ਦੇ ਕੰਨਾਂ ਵਿੱਚ ਇਹ ਆਵਾਜ਼ ਪਈ, ਫ਼ਕੀਰ ਨੇ ਉਸ ਵੇਲੇ ਇੱਕ ਆਦਮੀ ਨੂੰ ਕਿਹਾ, ਜਾਓ, ਇਸ ਬੱਚੇ ਤੋਂ ਸਾਰੀਆਂ ਹਲਵਾ ਪੂਰੀਆਂ ਲੈ ਆਓ। ਉਹ ਆਦਮੀ ਬਾਹਰ ਗਿਆ ਅਤੇ ਬੱਚੇ ਤੋਂ ਸਾਰੀਆਂ ਹਲਵਾ ਪੂਰੀਆਂ ਲੈ ਕੇ ਅੰਦਰ ਆ ਗਿਆ। ਜਿਵੇਂ ਹੀ ਉਹ ਆਦਮੀ ਹਲਵਾ ਪੂਰੀਆਂ ਲੈ ਕੇ ਆਇਆ, ਫ਼ਕੀਰ ਨੇ ਉਸ ਨੂੰ ਕਿਹਾ, ਇਹ ਸਾਰੀਆਂ ਹਲਵਾ ਪੂਰੀਆਂ ਇੱਥੇ ਮੌਜੂਦ ਸਾਰੇ ਲੋਕਾਂ ਵਿੱਚ ਵੰਡ ਦਿਓ। ਫ਼ਕੀਰ ਦੇ ਕਹਿਣ 'ਤੇ ਉਸ ਆਦਮੀ ਨੇ ਸਾਰੇ ਲੋਕਾਂ ਵਿੱਚ ਹਲਵਾ ਪੂਰੀਆਂ ਵੰਡ ਦਿੱਤੀਆਂ, ਜਿਨ੍ਹਾਂ ਵਿੱਚ ਉਹ ਅਮੀਰ ਲੋਕ ਵੀ ਸੀ ਅਤੇ ਉਹ ਲੋਕ ਵੀ ਮੌਜੂਦ ਸੀ ਜਿਨ੍ਹਾਂ ਦੀ ਫ਼ਕੀਰ ਮਦਦ ਕਰਦਾ ਸੀ। ਸੋ ਉੱਥੇ ਬੈਠ ਕੇ ਸਾਰੇ ਲੋਕ ਹਲਵਾ ਪੂਰੀਆਂ ਖਾਣ ਲੱਗੇ। ਖਾਂਦੇ ਸਮੇਂ ਉਹ ਹੰਕਾਰੀ ਅਤੇ ਆਦਮੀ ਅਮੀਰ ਲੋਕ ਕਹਿਣ ਲੱਗੇ, ਵਾਹ ਫ਼ਕੀਰ!
ਤੇਰੇ ਕੋਲ ਪੈਸੇ ਤਾਂ ਹੈ ਨਹੀਂ, ਪਰ ਫਿਰ ਵੀ ਬੜੀ ਚੰਗੀ ਗੱਲ ਹੈ ਕਿ ਮਰਨ ਵੇਲੇ ਸਾਨੂੰ ਕੁਝ ਖਵਾ ਕੇ ਜਾ ਰਿਹਾ ਹੈ। ਸੋ ਜਦੋਂ ਸਾਰੇ ਲੋਕਾਂ ਨੇ ਹਲਵਾ ਪੂਰੀਆਂ ਖਾ ਲਈਆਂ ਤਾਂ ਉਹ ਬੱਚਾ ਅੰਦਰ ਆਇਆ ਅਤੇ ਕਹਿਣ ਲੱਗਿਆ, ਮੈਨੂੰ ਮੇਰੇ ਪੈਸੇ ਦੇ ਦਿਓ। ਫਕੀਰ ਨੇ ਕਿਹਾ, ਬੇਟਾ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਵੀ ਨਹੀਂ ਹੈ। ਮੈਂ ਤਾਂ ਖੁਦ ਇੱਕ ਫਕੀਰ ਹਾਂ, ਮੈਂ ਤੇਰੀ ਮਦਦ ਕਿਵੇਂ ਕਰ ਸਕਦਾ ਹਾਂ? ਬੱਚਾ ਪਰੇਸ਼ਾਨੀ ਵਿੱਚ ਕਹਿਣ ਲੱਗਿਆ, ਇਹ ਸਾਰੀਆਂ ਹਲਵਾ ਪੂਰੀਆਂ ਮੈਨੂੰ ਮੇਰੇ ਮਾਲਕ ਦਿੰਦਾ ਅਤੇ ਕਹਿੰਦਾ ਹੈ ਕਿ ਜਾ, ਇਹਨਾਂ ਨੂੰ ਜਾ ਕੇ ਵੇਚ ਆ। ਜੋ ਮੈਂ ਉਸ ਨੂੰ ਪੈਸੇ ਪੈਸੇ ਨਹੀਂ ਦਿੱਤੇ ਤਾਂ ਉਹ ਮੈਨੂੰ ਬਹੁਤ ਮਾਰੇਗਾ। ਉੱਥੇ ਮੌਜੂਦ ਅਮੀਰ ਲੋਕ ਫਕੀਰ ਨੂੰ ਕਹਿਣ ਲੱਗੇ, ਤੈਨੂੰ ਕੁਝ ਸ਼ਰਮ ਵੀ ਹੈ ਜਾਂ ਨਹੀਂ? ਇੱਕ ਤਾਂ ਤੂੰ ਪਹਿਲਾਂ ਹੀ ਸਾਡੇ ਪੈਸੇ ਲੈ ਚੁੱਕਿਆ ਹੈ, ਜੇ ਤੂੰ ਵਾਪਸ ਨਹੀਂ ਕਰਨੇ, ਅਤੇ ਉਹ ਮਰਨ ਵੇਲੇ ਇਸ ਬੱਚੇ ਨੂੰ ਵੀ ਨਹੀਂ ਛੱਡਿਆ। ਇਸ ਨਾਲ ਵੀ ਤੂੰ ਧੋਖਾ ਕਰ ਲਿਆ। ਘੱਟੋ ਘੱਟ ਇਸ ਬੱਚੇ ਦੇ ਤਾਂ ਪੈਸੇ ਵਾਪਸ ਕਰ ਦੇ। ਇੱਧਰ ਬੱਚਾ ਕਹਿਣ ਲੱਗਾ, ਮੈਂ ਆਪਣੇ ਪੈਸੇ ਲਏ ਬਿਨਾਂ ਇੱਥੋਂ ਨਹੀਂ ਜਾਵਾਂਗਾ। ਮੈਨੂੰ ਮੇਰੇ ਦੋ ਦਿਨਾਰ ਚਾਹੀਦੇ ਨੇ। ਕਾਫੀ ਦੇਰ ਤੱਕ ਬੱਚਾ ਪੈਸੇ ਮੰਗਦਾ ਰਿਹਾ। ਆਖਿਰਕਾਰ ਬੱਚੇ ਦੇ ਸਬਰ ਦਾ ਪੈਮਾਨਾ ਟੁੱਟ ਗਿਆ ਅਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ, ਮੈਨੂੰ ਮੇਰੇ ਪੈਸੇ ਚਾਹੀਦੇ ਨੇ। ਪਰ ਫਕੀਰ ਕੋਲ ਉਸ ਨੂੰ ਦੇਣ ਲਈ ਕੁਝ ਵੀ ਨਹੀਂ ਸੀ। ਦੋਸਤੋ, ਇਸੇ ਦੌਰਾਨ ਅਚਾਨਕ ਇੱਕ ਬੰਦਾ ਆਇਆ ਜਿਸ ਨੇ ਪੋਟਲੀ ਦੇ ਅੰਦਰ ਪੈਸੇ ਰੱਖੇ ਹੋਏ ਸੀ। ਉਹ ਆ ਕੇ ਫਕੀਰ ਕੋਲ ਪੋਟਲੀ ਰੱਖ ਕੇ ਚੁੱਪਚਾਪ ਚਲਾ ਗਿਆ। ਸਾਰੇ ਲੋਕ ਇਹ ਮਾਜਰਾ ਵੇਖ ਰਹੇ ਸੀ। ਜਿਵੇਂ ਹੀ ਫਕੀਰ ਨੇ ਉਹ ਪੋਟਲੀ ਖੋਲ੍ਹੀ ਤਾਂ ਉਸ ਵਿੱਚ ਪੂਰੇ ਤਿੰਨ ਸੌ ਦਿਨਾਰ ਸੀ, ਜੋ ਸਾਰੇ ਕਰਜ਼ਦਾਰਾਂ ਨੂੰ ਵਾਪਿਸ ਕਰਨ ਲਈ ਕਾਫੀ ਸੀ। ਨਾਲ ਹੀ ਉਹਨਾਂ ਤਿੰਨ ਸੌ ਦਿਨਾਰਾਂ ਦੇ ਨਾਲ ਦੋ ਦਿਨਾਰ ਹੋਰ ਵੀ ਸੀ, ਜੋ ਵੱਖਰੇ ਰੱਖੇ ਹੋਏ ਸੀ। ਫਕੀਰ ਨੇ ਉਹਨਾਂ ਲੋਕਾਂ ਨੂੰ ਕਿਹਾ, ਦੇਖੋ, ਮੈਂ ਕੀ ਕਹਿੰਦਾ ਸੀ ਕਿ ਮੇਰੀ ਅੱਲਾ ਮਦਦ ਜ਼ਰੂਰ ਕਰੇਗਾ ਅਤੇ ਉਹਨਾਂ ਨੇ ਮੇਰੀ ਮਦਦ ਕਰ ਦਿੱਤੀ ਹੈ। ਦੇਖੋ ਤਾਂ ਸਹੀ, ਮੇਰਾ ਰੱਬ ਇਹ ਸਾਰਾ ਕੁਝ ਵੇਖ ਰਿਹਾ ਸੀ। ਜਿਵੇਂ ਹੀ ਮੈਂ ਹਲਵਾ ਪੂਰੀ ਇਸ ਬੱਚੇ ਤੋਂ ਲਈ ਅਤੇ ਇਹ ਬੱਚਾ ਰੋਣ ਲੱਗਿਆ, ਤਾਂ ਮੇਰੇ ਰੱਬ ਤੋਂ ਇਸ ਬੱਚੇ ਦਾ ਰੋਣਾ ਵੇਖਿਆ ਨਹੀਂ ਗਿਆ। ਉਸ ਨੇ ਮੇਰੀ ਮਦਦ ਕਰ ਦਿੱਤੀ। ਕਾਸ਼ ਤੁਹਾਡੇ ਵਿੱਚੋਂ ਪਹਿਲਾਂ ਹੀ ਕੋਈ ਰੋਣ ਵਾਲਾ ਹੁੰਦਾ ਤਾਂ ਸ਼ਾਇਦ ਇਸ ਬੱਚੇ ਦੀ ਲੋੜ ਹੀ ਨਾ ਪੈਂਦੀ। ਜਦੋਂ ਵੀ ਕਿਸੇ ਅਰਦਾਸ ਵਿੱਚੋਂ ਕਿਸੇ ਇੱਕ ਬੰਦੇ ਦੀ ਦੁਆ ਕਬੂਲ ਹੁੰਦੀ ਹੈ ਤਾਂ ਸਾਰਿਆਂ ਦੀਆਂ ਹੀ ਦੁਆਵਾਂ ਕਬੂਲ ਹੋ ਜਾਂਦੀਆਂ ਨੇ। ਬਸ ਸ਼ਰਤ ਹੈ ਸਾਡੇ ਵਿੱਚੋਂ ਕੋਈ ਰੋਣ ਵਾਲਾ ਹੋਵੇ, ਕੋਈ ਉਸਦਾ ਲਾਡਲਾ ਜਾਂ ਪਿਆਰਾ ਹੋਵੇ, ਤਾਂ ਨਾਲ ਸਾਡੀਆਂ ਸਾਰੀਆਂ ਦੁਆਵਾਂ ਕਬੂਲ ਹੋ ਜਾਂਦੀਆਂ ਨੇ। ਇਹ ਕਹਿ ਕੇ ਫਕੀਰ ਨੇ ਆਪਣਾ ਸਰੀਰ ਤਿਆਗ ਦਿੱਤਾ। ਉਹ ਅਮੀਰ ਅਤੇ ਹੰਕਾਰੀ ਲੋਕ ਪਛਤਾਉਣ ਲੱਗੇ ਕਿ ਸਾਨੂੰ ਫਕੀਰ ਨਾਲ ਇਸ ਤਰ੍ਹਾਂ ਦਾ ਵਰਤਾਵਾ ਨਹੀਂ ਕਰਨਾ ਚਾਹੀਦਾ ਸੀ। ਦੋਸਤੋ, ਸੱਚਮੁੱਚ ਉਸ ਰੱਬ ਦੇ ਅੱਗੇ ਸੱਚੇ ਦਿਲੋਂ ਰੋਣਾ ਉਹ ਕੁੰਜੀ ਹੈ ਜੋ ਆਸਮਾਨ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ।
ਜਦੋਂ ਵੀ ਕੋਈ ਇਨਸਾਨ ਆਪਣਾ ਹਾਲ ਦਿਲ ਬੇਨਕਾਬ ਕਰਕੇ ਸਿਰਫ ਰੱਬ ਨੂੰ ਆਪਣੀ ਦੁਆ ਦਾ ਮਾਲਕ ਮੰਨਦਾ ਹੈ, ਤਾਂ ਉਸ ਅਰਦਾਸ ਦਾ ਅਸਰ ਕਦੇ ਵੀ ਖਾਲੀ ਨਹੀਂ ਜਾਂਦਾ। ਇਹ ਕਹਾਣੀ ਸਾਨੂੰ ਸਬਕ ਸਿਖਾਉਂਦੀ ਹੈ ਕਿ ਰੱਬ ਸਿਰਫ ਉਹਨਾਂ ਨੂੰ ਸੁਣਦਾ ਹੈ ਜੋ ਉਸ ਅੱਗੇ ਬੇਨਿਆਜ਼ੀ ਨਾਲ ਆਪਣੀ ਅਰਦਾਸ ਲੈ ਕੇ ਆਉਂਦੇ ਨੇ। ਜਦੋਂ ਅਸੀਂ ਆਪਣਾ ਦਿਲ ਉਸ ਦੇ ਹਵਾਲੇ ਕਰਦੇ ਹਾਂ ਅਤੇ ਸੱਚੇ ਹੰਝੂਆਂ ਨਾਲ ਉਸ ਨੂੰ ਪੁਕਾਰਦੇ ਹਾਂ, ਤਾਂ ਉਹ ਅਰਦਾਸ ਉਸ ਦੇ ਅਰਸ਼ ਨੂੰ ਛੂਹ ਜਾਂਦੀ ਹੈ। ਉਹ ਸਾਡੇ ਲਈ ਜ਼ਰੂਰ ਕੋਈ ਨਾ ਕੋਈ ਰਾਹ ਜ਼ਰੂਰ ਖੋਲ੍ਹਦਾ ਹੈ। ਤੇ ਇਸ ਕਹਾਣੀ ਦੇ ਅਖੀਰ ਨੇ ਸਾਨੂੰ ਦਰਸਾਇਆ ਕਿ ਸੱਚੀ ਨਿਸ਼ਕਾਮ ਸੇਵਾ ਅਤੇ ਰੱਬ ਤੇ ਪੱਕਾ ਯਕੀਨ ਸਾਨੂੰ ਜੀਵਨ ਦੀਆਂ ਮੁਸ਼ਕਲਾਂ ਵਿੱਚ ਵੀ ਸਫਲਤਾ ਦਿਵਾਉਂਦਾ ਹੈ। ਜੇਕਰ ਸੱਚੇ ਦਿਲ ਨਾਲ ਕੋਈ ਦੁਆ ਕਰਦਾ ਹੈ, ਤਾਂ ਉਸ ਦਾ ਰੋਣਾ ਸੁਣਨ ਲਈ ਰੱਬ ਹਮੇਸ਼ਾ ਤਿਆਰ ਹੁੰਦਾ ਹੈ। ਰੱਬ ਕਦੇ ਵੀ ਸੱਚੇ ਮਨ ਦੀ ਅਰਦਾਸ ਨੂੰ ਅਣਸੁਣੀ ਨਹੀਂ ਕਰਦਾ। ਫਕੀਰ ਦੀ ਮਨੁੱਖਤਾ, ਇਨਸਾਨੀਅਤ, ਰੱਬ ਤੇ ਪੱਕੇ ਭਰੋਸੇ ਦੀ ਕਹਾਣੀ ਸਾਨੂੰ ਸਬਕ ਸਿਖਾਉਂਦੀ ਹੈ ਕਿ ਦੇਣ ਵਾਲੇ ਹੱਥ ਰੱਬ ਦੇ ਜ਼ਿਆਦਾ ਨੇੜੇ ਹੁੰਦੇ ਨੇ। ਜਿਸ ਨਾਲ ਅਸੀਂ ਕਿਸੇ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਮੰਨ ਲੈਂਦੇ ਹਾਂ, ਉਸੇ ਦਿਨ ਰੱਬ ਦਾ ਹੁਕਮ ਸਾਡੇ ਜੀਵਨ ਨੂੰ ਸਫਲ ਬਣਾਉਣ ਅਸਲ ਵਿੱਚ ਆ ਜਾਂਦਾ ਹੈ। ਤਾਂ ਦੋਸਤੋ, ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਇੱਕ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।